ਹਾਂਜੀ, ਇਹ ਅੱਜ ਸਾਡੀ ਫੂਡ ਸੇਫਟੀ ਦੀ ਟੀਮ ਨੇ ਬਹੁਤ ਹੀ ਇੱਕ ਅ, ਵਧੀਆ ਕਾਰਵਾਈ ਕੀਤੀ ਹੈ।
ਸਾਡੀ ਰੋਕੀ ਦਾ ਵੀ
ਇਹਨਾਂ ਨੂੰ ਕੋਈ ਕਲੂ ਮਿਲੀ ਸੀ, ਕਲੂ ਮਿਲਿਆ ਸੀ ਤੇ ਅੱਜ ਇਹਨਾਂ ਨੇ ਇੱਥੇ ਆ ਕੇ
ਹਾਂਜੀ ਹਾਂਜੀ ਹਾਂਜੀ
ਥੋੜਾ ਨੀਚੇ ਕਰ ਲਓ, ਸਾਰੇ ਥੱਲੇ ਹੀ ਧੱਕੇ
ਹਾਂਜੀ ਹਾਂਜੀ
ਹਾਂਜੀ ਹਾਂਜੀ,
ਥੋੜੀ ਨੀਚੇ ਕਰ।
ਰੇਡ ਕੀਤੀ ਹੈ। ਤੇ
ਹਾਂਜੀ
ਬਸ ਕਰੋ।
ਇੱਥੇ ਦੇ ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਥੇ ਇਹਨਾਂ ਨੂੰ ਘਿਓ, ਸੁੱਕਾ ਦੁੱਧ ਔਰ ਕਰੀਮ, ਇਹ ਘਰ ਹੈਗਾ, ਇੱਥੇ ਬਣਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੇ ਜਿਹੜੀ ਵੀ ਇਹਨਾਂ ਦੀ ਐਸ ਪਰ ਰੂਲਸ ਕਾਰਵਾਈ ਹੈ, ਇਹਨਾਂ ਨੇ ਸੈਂਪਲ ਵੀ ਲੈ ਲਏ ਔਰ
ਲਿਆ ਫੜੀ
ਹਾਂਜੀ।
ਜਿਹੜਾ ਫੂਡ ਹੈ ਉਹਨੂੰ ਵੀ ਆਪਾਂ ਕਨਫਿਸਕੇਟ ਕਰ ਲਿਆ, ਜਿਹੜਾ ਕੁਝ ਵੀ
ਸੋਨੀ, ਉੱਪਰ ਕਰ ਮਾਈਕ ਯਾਰ।
ਕਿੰਨੇ ਯਾਰ ਉੱਪਰ
ਮਿਲਿਆ।
ਕਿੰਨੀ ਕੁ ਮਾਤਰਾ ਦੇ ਵਿੱਚ ਮੈਮ ਫੜਿਆ ਗਿਆ ਜੀ?
ਕਰ ਲੈ ਬਿਨਾਂ ਲੀਡ ਤੋਂ ਯਾਰ। ਅਰਜ
ਇਹ ਕਿੰਨਾ ਕੁ ਹੈ ਯੋਗੀ, ਕਿੰਨਾ?
ਹਲਕਾ ਜਿਹਾ ਥੱਲੇ ਨੂੰ ਕਰ ਲਾ। ਆਈ ਲੁਧਿਆਣਾ ਟਾਈਮ ਥੱਲੇ ਕਰੋ ਯਾਰ ਥੋੜਾ ਜਿਹਾ।
ਫੋਰਟੀ ਕੇ ਜੀ ਘੀ ਹੈ, ਫੋਰਟੀ ਕੇ ਜੀ ਕਰੀਮ ਹੈ।
ਹਮ
ਹਾਂਜੀ, ਟੈਨ ਪੈਕੇਟਸ ਸੁੱਕਾ ਦੁੱਧ ਦੇ ਹੈ
ਹਮ
ਕੋਈ ਨਾ, ਆਪਾਂ ਬਾਅਦ 'ਚ ਕਰਾਂਗੇ।
ਤੇ ਦਸ ਕਿਲੋ ਕਰੀਮ।
ਠੀਕ ਹੈ।
ਬਾਅਦ
ਦਸ ਪੈਕੇਟ ਹੈਗੇ ਹੈ ਸੁੱਕੇ ਦੁੱਧ ਦੇ, ਦਸ ਕਿਲੋ ਕਰੀਮ ਹੈ ਤੇ ਚਾਲੀ ਕੇਜੀਸ ਘੀ ਹੈ।
ਹਾਂਜੀ ਹਾਂਜੀ। ਅੱਛਾ ਮੈਮ, ਜਿਸ ਤਰ੍ਹਾਂ ਕਿ ਅ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਖਾਸ ਤੌਰ ਤੇ ਦੀਵਾਲੀ ਸਭ ਤੋਂ ਵੱਡਾ ਤਿਉਹਾਰ ਆ, ਲੱਗਦਾ ਕਿ ਲੋਕਾਂ ਨੂੰ ਜਿਹੜਾ ਜਾਗਰੂਕ ਹੋਣ ਦੀ ਲੋੜ ਹੈ?
ਹਾਂਜੀ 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 ਦੇਖੋ, ਅਸੀਂ ਇਹ ਸਾਡੀ ਟੀਮ ਲਗਾਤਾਰ ਇਹ ਕਰ ਰਹੀ ਹੈ ਰੇਡਸ ਵਗੈਰਾ, ਤੁਸੀਂ ਵੀ ਦੇਖ ਰਹੇ ਹੋ, ਤੁਸੀਂ ਅ, ਤੁਹਾਡੀ ਵੀ
ਥੋੜਾ ਥੱਲੇ ਕਰੋ ਰਾਜ ਭਾਈ,
ਮੰਨਦੇ ਹੀ ਨਹੀਂ ਪਏ ਯਾਰ।
ਕੈਮਰਾ ਉੱਪਰ ਚੱਕ ਕੇ ਨਾ।
ਇਨਵੋਲਵਮੈਂਟ ਹੈਗੀ ਹੈ। ਤੇ ਸਭ ਤੋਂ ਫਾਇਦਾ ਤੇ ਤਾਂ ਹੀ ਹੈ ਜੇ ਲੋਕੀ ਜਾਗਰੂਕ ਹੋਣ, ਹੈ ਨਾ?
ਚੱਲ ਮੈਂ
ਜੇ ਕੋਈ ਪਨੀਰ ਹੈ, ਘਿਓ ਹੈ, ਜਿਹੜਾ ਆਪਣਾ ਕੋਈ ਰੀਜ਼ਨੇਬਲ ਰੇਟ ਜਿੰਨਾ ਕੁ ਹੁੰਦਾ, ਜੇ ਉਸ ਤੋਂ ਸਸਤਾ ਮਿਲੇ ਤੇ ਇੱਕ ਅ, ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ ਕਿ ਵੀ ਜਿਵੇਂ ਪਨੀਰ ਸਵਾ ਸੌ ਕਿਲੋ ਔਰ ਡੇਢ ਸੌ ਰੁਪਇਆ ਕਿਲੋ ਇਹ ਮਿਲੇਗਾ ਤਾਂ it is not possible, ਠੀਕ ਹੈ? ਤੇ ਲੋਕਾਂ ਨੂੰ ਵੀ ਚਾਹੀਦਾ ਹੈ ਕਿ ਵੀ ਇਹੋ ਜਿਹੀ ਜਗ੍ਹਾ ਤੋਂ ਉਹ ਨਾ ਲੈਣ ਜਿਹੜੇ ਕਿ ਐਡੀਬਲ ਪ੍ਰੋਡਕਟਸ ਹੈਗੇ ਹੈ, ਔਰ ਇਸ ਤੋਂ ਅ, ਇਹਨਾਂ ਨੂੰ ਅਗਰ ਬਾਇਕਾਟ ਕਰਨਗੇ ਤੇ ਆਪਣੇ ਆਪ ਇਹਨਾਂ ਦਾ ਜਿਹੜੀ ਇਹ ਚੀਜ਼ ਹੈ ਆਪੇ ਫੇਲ ਹੋ ਜਾਏਗੀ।
ਮੈਡਮ, ਇਹ ਦੂਜੀ ਤੀਜੀ ਵਾਰੀ ਰੇਡ ਪਈ ਹੈ, ਕਹਿੰਦੇ ਕਾਫੀ ਤੇ ਟਨਾਂ ਦੇ ਹਿਸਾਬ ਨਾਲ ਘਿਓ ਨਿਕਲਦਾ, ਕੁਆਂਟਲਾਂ ਦੇ ਹਿਸਾਬ ਨਾਲ ਇੱਥੋਂ ਰੋਜ਼ ਡੇਲੀ।
ਹਾਂਜੀ ਹਾਂਜੀ ਇਹ ਨਾ ਇਹ ਮਤਲਬ ਕਿ ਇਹਨਾਂ ਦੀ ਦੋ ਹਜ਼ਾਰ ਸਤਾਰਾਂ ਚ ਪਹਿਲੇ ਰੇਡ ਹੋਈ ਸੀ, ਫਿਰ ਇਹਨਾਂ ਨੇ ਦੋ ਹਜ਼ਾਰ ਵੀਹ ਚ ਰੇਡ ਕੀਤੀ ਹੈ ਤੇ ਹੁਣ ਦੋ ਹਜ਼ਾਰ ਪੱਚੀ ਚ ਅੱਜ ਰੇਡ ਹੋਈ ਹੈ ਤੇ ਦੋ ਹਜ਼ਾਰ ਤੇਈ ਚ ਜਿਹੜਾ ਹੈਗੇ ਇੱਥੇ ਪੀਓ ਵੀ ਡਿਕਲੇਅਰ ਹੋ
ਹੂੰ ਹੂੰ
ਹੂੰ।
ਚੁੱਕੇ ਹੈ ਤੇ ਹੁਣ ਪੁਲਿਸ ਅ, ਆਪਣੀ ਕਾਰਵਾਈ ਕਰੇਗੀ ਐਸ ਪਰ।
ਪਹਿਲਾਂ ਵਰਗੀ ਢਿੱਲੀ ਕਾਰਵਾਈ ਹੋ ਗਈ, ਸਖਤ ਕਾਰਵਾਈ ਕੀਤੀ ਜਾਊਗੀ।
ਜਾਂ ਰੈਸਟ, ਕੋਈ ਰੈਸਟ ਹੋਈ ਹੁਣ ਤੱਕ ਜੀ ਕੋਈ ਇਹਨਾਂ ਚੋਂ ਕਿਸੇ ਦੀ ਰੈਸਟ ਹੋਈ?
ਅੱਜ ਪੁ- ਪੁਲਿਸ ਹੁਣ ਕਾਰਵਾਈ ਪਾ ਰਹੀ ਹੈ ਕਿਉਂਕਿ ਪੀਓ ਡਿਕਲੇਅਰ ਹੋ ਗਿਆ।
ਮੌਕੇ ਤੇ ਜੀ।
ਹਾਂਜੀ।
ਠੀਕ ਹੈ।
ਇੱਕ ਮਿੰਟ ਯਾਰ।
ਆ ਯਾਰ।
ਮਾਮ ਕੀ ਮਾਮਲਾ ਹੈਗਾ ਜੀ ਇਹ?
ਤੇ ਹੈਲਥ ਡਿਪਾਰਟਮੈਂਟ ਨੇ ਰੇਡ ਕੀਤੀ ਹੈ ਜੀ
ਹੂੰ
ਹੂੰ।
ਤੇ ਨਕਲੀ ਘਿਓ ਔਰ ਨਕਲੀ ਦੁੱਧ ਬਣਦਾ ਸੀਗਾ,
ਬਿਲਕੁਲ।
ਅੱਛਾ ਜੀ।
ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਨੇ ਚਾਲੀ ਕਿਲੋ ਜਿਹੜਾ ਨਕਲੀ ਘਿਓ ਫੜਿਆ
ਹੂੰ
ਹੂੰ।
ਅਹ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਦੇ, ਔਰ ਦਸ ਪੈਕਟ ਸੁੱਕਾ ਦੁੱਧ ਆ।
ਹੂੰ। ਅੱਛਾ ਜੀ।
ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਹੋਏ ਵੇ ਆ।
ਅੱਛਾ ਜੀ, ਤੇ ਪਤਾ ਲੱਗਾ ਕਿ ਪੀਓ ਵੀ ਹੈਗੇ
ਪੀਓ ਹੈ ਜੀ।
ਕੋਈ ਅਰੈਸਟ ਵੀ ਪਾਈ ਹੈ ਜੀ ਅੱਜ?
ਤੇ ਹੁਣ ਅਰੈਸਟ?
ਹਾਂ, ਪਾ ਰਹੇ ਹਾਂ ਜੀ, ਬਸ ਇਹਨਾਂ ਤੋਂ ਬਾਅਦ ਆਪਾਂ ਕਰ ਰਹੇ ਹਾਂ ਆਪਣਾ ਕੰਮ।
ਠੀਕ ਹੈ ਜੀ, ਅਰੈਸਟ ਪਾਈ ਜਾ ਰਹੀ ਹੈ।
ਠੀਕ।
ਹਾਂ, ਪਾਈ ਜਾ ਰਹੀ ਹੈ, ਪੇਸ਼ ਕਰਾਂਗੇ ਕੋਰਟ ਦੇ ਵਿੱਚ।
ਹੂੰ।
ਅਹ ਅਵਨੀਤ ਕੌਰ ਹੈ ਮੈਡਮ ਜਿਹੜੀ ਇੱਥੇ ਮਾਲਕਣ ਆ।
ਅੱਛਾ ਜੀ।
ਅਵਨੀਤ ਕੌਰ ਤੇ ਇਹਦਾ ਹਸਬੈਂਡ ਹੈ ਕੁਲਵ- ਅਹ ਦਲਜੀਤ ਸਿੰਘ, ਦੋਨੇ ਪੀਓ ਹੈ ਜੀ।
ਔਰ ਕਿਹੜਾ ਇਲਾਕਾ ਸਰ ਇਹ?
ਇਹ ਗਲੀ ਨੰਬਰ ਨੌਂ ਹੈ, ਸ਼ਾਮ ਨਗਰ ਜੀ, ਬੱਸ ਸਟੈਂਡ ਦੇ ਵਿੱਚ।
ਸ਼ਾਮ ਨੂੰ ਦੱਸ।
ਠੀਕ ਹੈ, ਧੰਨਵਾਦ।